ਦੇਖ ਰਹੇ ਦਰਸ਼ਕਾਂ ਨੂੰ ਮਨਪ੍ਰੀਤ ਸਿੰਘ ਬੱਧਨੀ ਕਲਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Labour Party ਨੂੰ ਬਰਤਾਨੀਆ ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ ਤੇ ਇਸੇ ਤਰ੍ਹਾਂ ਸਲੋ ਹਲਕੇ ਤੋਂ ਐਮਪੀ Tanmanjeet Singh Dhesi ਉਹ ਤੀਜੀ ਵਾਰ ਜਿਹੜਾ ਉਹ ਜਿੱਤ ਹਾਸਲ ਕੀਤੀ ਹੈ। ਤੇ ਆਓ Tanmanjeet Singh Dhesi ਨਾਲ ਕਰਦੇ ਹਾਂ ਗੱਲਬਾਤ ਤੇ ਉਹਨਾਂ ਦੇ ਹਲਕੇ ਦੇ ਲੋਕਾਂ ਨਾਲ ਕਰਦੇ ਹੋਏ ਗੱਲਬਾਤ ਕਿ ਉਹ ਇਹਨਾਂ ਖੁਸ਼ੀਆਂ ਨੂੰ ਕਿਸ ਤਰ੍ਹਾਂ ਮਨਾ ਰਹੇ ਨੇ। ਤਨਮਨਜੀਤ ਸਿੰਘ ਜੀ, ਬਹੁਤ ਬਹੁਤ ਵਧਾਈਆਂ, ਇੱਕ ਨਵਾਂ ਇਤਿਹਾਸ ਰਚਿਆ, ਤੀਜੀ ਵਾਰ ਸਲੋ ਹਲਕੇ ਤੋਂ ਸੰਸਦ ਦੀਆਂ ਪੌੜੀਆਂ ਚੜ੍ਹਨ ਦੇ ਲਈ ਜਾ ਰਹੇ ਹੋ ਤੇ ਕਿਸ ਤਰ੍ਹਾਂ ਫੀਲ ਹੋ ਰਿਹਾ ਅੱਜ?
ਮਨਪ੍ਰੀਤ ਭਾਜੀ, ਮੈਂ ਤਾਂ ਦੇਣਾ ਨਹੀਂ ਦੇ ਸਕਦਾ। ਇੱਥੇ ਜਿਹੜੇ ਸਲੋ ਦੇ ਨਗਰ ਨਿਵਾਸੀ ਨੇ ਵੀ ਇਹਨਾਂ ਨੇ ਜਿਹੜੀ ਇਤਿਹਾਸਿਕ ਜੋ ਜਿੱਤ ਹੈਗੀ ਆ ਆਪਣੀ, ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਸੱਤ ਸਾਲਾਂ ਤੋਂ ਮੈਂ ਇਹਨਾਂ ਦੀ ਸੇਵਾ ਕਰ ਰਿਹਾ ਸੀ ਅਤੇ ਇਸ ਦਫਾ ਫਿਰ ਇਹਨਾਂ ਨੇ ਉਹ ਵਿਸ਼ਵਾਸ ਮੇਰੇ ਪ੍ਰਤੀ ਜਿਹੜਾ ਦਿੱਤਾ ਆ, ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ ਤੁਹਾਡਾ ਸਾਰਿਆਂ ਦਾ। ਪਰ ਦੇਖੋ, ਸਲੋ ਵਾਲਿਆਂ ਨੇ ਤਾਂ ਵੋਟਾਂ ਪਾਈਆਂ, ਪਰ ਜਿਹੜਾ ਉਤਸ਼ਾਹ ਜੋ ਮੈਨੂੰ ਦੇਖਣ 'ਚ ਆਇਆ, ਕਈ ਲੋਕੀ ਬਰਮਿੰਘਮ ਤੋਂ ਆਏ ਸੀਗੇ, ਕੋਈ ਵੂਲਵਰਹੈਂਪਟਨ ਤੋਂ, ਕੋਈ ਗ੍ਰੇਵਜ਼ੈਂਡ ਤੋਂ, ਕੋਈ ਸਾਊਥ ਹਾਲ ਤੋਂ, ਕੋਈ ਹੰਸਲੋ ਤੋਂ। ਇੱਥੇ ਕਈ ਸੌ ਵਿਅਕਤੀ ਕੰਪੇਨ ਦੇ ਵਿੱਚ ਪਿਛਲੇ ਕਈ ਹਫ਼ਤਿਆਂ ਤੋਂ ਆ ਰਹੇ ਸੀ, ਤਾਂ ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਅਤੇ ਦੇਖੋ, ਲੋਕਾਂ ਨੇ ਇੱਕ ਬਦਲਾਅ ਚਾਹਿਆ, ਲੇਬਰ ਦੀ ਸਰਕਾਰ ਆ ਗਈ ਹੈ ਸੁੱਖ ਨਾਲ। ਚੌਦਾਂ ਸਾਲ ਜੋ ਕੰਜ਼ਰਵੇਟਿਵ ਸਰਕਾਰ ਤੋਂ ਬਾਅਦ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਲੋਕਾਂ ਨੂੰ, ਉਹ ਉਹਨਾਂ ਨੂੰ ਨਜਿੱਠਣ ਦੇ ਲਈ ਹੁਣ ਇਹ Labour Party ਦਾ ਫਰਜ਼ ਆ। ਮੇਰਾ ਤਾਂ ਫਰਜ਼ ਜਿਹੜਾ ਹੈਗਾ ਆ ਵੀ ਇੱਥੇ ਸਲੋ ਨਗਰ ਨਿਵਾਸੀਆਂ ਦੀਆਂ ਜਿਹੜੀਆਂ ਮੁਸੀਬਤਾਂ ਆ ਉਹਨਾਂ ਦਾ ਹੱਲ ਕਰਨਾ, ਜਿਹੜੇ ਮੇਰੇ ਐਡਵਾਈਸ ਸਰਜਰੀਜ਼ ਹੁੰਦੇ ਆ ਵੀ ਲੋਕੀ ਜਿਹੜਾ ਆਪਾਂ ਸੰਗਤ ਦਰਸ਼ਨ ਕਹਿੰਦੇ ਵੀ ਲੋਕਾਂ ਨੇ ਆਉਣਾ, ਉਹ ਪਿਛਲੇ ਸੱਤ ਸਾਲਾਂ ਤੋਂ ਆਪਾਂ ਬਤਾਲੀ ਹਜ਼ਾਰ ਤੋਂ ਵੱਧ ਲੋਕਾਂ ਦੀ ਮਦਦ ਕੀਤੀ ਆ, ਤਾਂ ਉਹੀ ਆਪਾਂ ਰਫਤਾਰ ਅਗਾਂਹ ਤੱਕ ਵੀ ਰੱਖਣੀ ਆ। ਪਰ ਉਸ ਦੇ ਨਾਲ ਨਾਲ ਜੇ ਮੇਰੀ ਇਹ ਵੀ ਕੋਸ਼ਿਸ਼ ਹੈਗੀ ਆ ਵੀ ਉੱਥੇ ਆਪਾਂ ਸਰਕਾਰ ਦੇ ਰਾਹੀਂ ਇੱਕ ਤਾਂ ਸਲੋ ਲਈ ਹੋਰ ਪੂੰਜੀ ਨਿਵੇਸ਼ ਇੱਥੇ ਲੈ ਕੇ ਆਈਏ ਆਪਾਂ, ਇਨਵੈਸਟਮੈਂਟ ਜਿਹੜੇ ਹੈਗੇ ਆ, ਅਤੇ ਇਸ ਦੇ ਨਾਲ ਨਾਲ ਜੋ ਲੋਕਾਂ ਦਾ ਚਾਹੇ ਉਹ ਜਿਹੜੇ ਮਹਿੰਗਾਈ ਦੇ ਨਾਲ ਨਜਿੱਠਣ ਨਾਲ ਅਤੇ ਚਾਹੇ ਆਪਾਂ ਹੋਰ ਘਰ ਬਣਾਉਣ ਨਾਲ ਵੀ ਉਹ ਲੋਕਾਂ ਦੇ ਕਿਰਾਏ ਤਾਂ ਲੋਕਾਂ ਦੀਆਂ ਮੋਰਗੇਜਿਸ ਘਟਣ, ਅਤੇ ਇਹ ਵੀ ਜਿਹੜਾ Labour Party ਦਾ ਪ੍ਰਣ ਹੈ ਵੀ ਆਪਾਂ ਕੋਈ ਇਨਕਮ ਟੈਕਸ ਨਹੀਂ ਵਧਾਉਣਾ, ਇਹ ਚੀਜ਼ਾਂ ਦੇ ਰਾਹੀਂ ਆਪਾਂ ਲੋਕਾਂ ਦੀ ਜ਼ਿੰਦਗੀ ਨੂੰ ਹੋਰ ਬਿਹਤਰ ਕਰ ਸਕਦੇ ਹਾਂ। ਸੋ ਇਹ ਸਾਡਾ ਸਾਰਿਆਂ ਦਾ ਮੰਤਵ ਆ। ਤਾਂ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਸਾਡੇ ਜਿਹੜੇ Labour Party ਦੇ ਲੀਡਰ ਹੈ ਸਰ ਕੀਅਰ ਸਟਾਰਮਰ, ਉਹਨਾਂ ਨੇ ਪ੍ਰਧਾਨ ਮੰਤਰੀ ਦਾ ਅਹੁਦਾ ਅੱਜ ਸਾਂਭ ਲਿਆ ਆ। ਜੀ,
ਕਿਉਂਕਿ ਮੈਂ ਉਹ ਦੇਖ ਰਿਹਾ ਸੀ ਓਵਰਆਲ ਜਦੋਂ ਆਪਾਂ ਸਾਰੇ ਇੰਗਲੈਂਡ ਦਾ ਇੱਕ ਵਾਰ ਦੇਖਦੇ ਹਾਂ, ਬਹੁਤ ਵੱਡਾ ਫਰਕ ਹੈ, ਕਿਉਂਕਿ ਜਿਹੜੇ ਇਹ ਪਹਿਲਾਂ ਦੇਖਿਆ ਗਿਆ ਜਿਵੇਂ ਐਗਜ਼ਿਟ ਪੋਲ ਜੋ ਪਹਿਲਾਂ ਆ ਰਹੇ ਸੀ ਤਾਂ ਉਹਨਾਂ ਦੇ ਬਿਲਕੁਲ ਨੇੜੇ ਨਹੀਂ, ਉਸ ਤੋਂ ਦੋ ਚਾਰ ਸੀਟਾਂ ਜਿਹੜੀਆਂ ਉਹ ਵੱਧ ਹੀ ਜਿਹੜੀਆਂ ਉਹ Labour Party ਨੂੰ ਉਹ ਮਿਲੀਆਂ ਹੈਗੀਆਂ
ਜੀ, ਜੀ।
ਸਲੋ ਦੇ ਵਿੱਚ ਆਪਾਂ ਜੇ ਗੱਲ ਕਰੀਏ ਸਲੋ ਦੀ, ਸਲੋ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਸੀ, ਕਿਸ ਤਰ੍ਹਾਂ ਦਾ ਉਹ ਲੱਗ ਰਿਹਾ ਸੀ? ਕਿਉਂਕਿ ਜਦੋਂ ਤੁਹਾਡੀ ਕੰਪੇਨ ਹੋ ਰਹੀ ਸੀ ਉਹਦੇ ਵਿੱਚ ਮੈਂ ਦੇਖਿਆ ਕਿਤੇ ਸਦੀਕ ਖਾਨ ਵੀ ਇੱਥੇ ਕੰਪੇਨ ਕਰਨ ਲਈ ਪਹੁੰਚੇ ਹੋਏ ਸੀ, ਵਾਜਿਦ ਖਾਨ ਜਿਹੜੇ ਉਹ ਇੱਥੇ ਪਹੁੰਚੇ ਹੋਏ ਸੀ, ਦੂਸਰੇ ਪਾਸੇ ਜਿਹੜੇ ਸੀਮਾ ਮਲਹੋਤਰਾ ਤੇ ਤਕਰੀਬਨ ਹਰ
ਜੀ। ਜੀ।
ਭਾਈਚਾਰਾ।
ਵਰਗ ਦੇ ਜਿਹੜੇ ਉਹ ਲੋਕ ਜਿਹੜੇ ਉਹ ਤੁਹਾਡੀ ਕੰਪੇਨ 'ਚ ਵੀ ਪਹੁੰਚੇ, ਪਰ ਫਿਰ ਵੀ ਕੁਝ ਚੁਣੌਤੀਆਂ ਸੀ, ਉਹ ਕਿਸ ਤਰ੍ਹਾਂ ਦੀਆਂ ਸੀ?
ਦੇਖੋ, ਐਤਕੀ ਜੋ ਮੈਨੂੰ ਸਾਹਮਣਾ ਕਰਨਾ ਪਿਆ, ਬਹੁਤ ਜ਼ਹਿਰੀਲਾ ਮਾਹੌਲ ਪੈਦਾ ਕੀਤਾ ਹੋਇਆ ਸੀਗਾ। ਖਾਸ ਕਰਕੇ ਇੱਕ ਜਿਹੜਾ ਆਜ਼ਾਦ ਉਮੀਦਵਾਰ ਸੀ, ਉਹ ਮਜ਼ਹਬ ਦੇ ਤੌਰ 'ਤੇ, ਬਰਾਦਰੀ ਦੇ ਤੌਰ 'ਤੇ ਜੋ ਇੱਥੇ ਚੱਲ ਰਿਹਾ ਸੀ, ਇਹ ਬਹੁਤ ਹੀ ਮੈਂ ਸਮਝਦਾ ਵੀ ਮੰਦਭਾਗਾ ਜੋ ਮਾਹੌਲ ਸੀ। ਪਰ ਉਸ ਦੇ ਬਾਵਜੂਦ ਵੀ ਜਿਹੜਾ ਸਲੋ ਨਗਰ ਨਿਵਾਸੀਆਂ ਨੇ ਉਹਨੂੰ ਨਹੀਂ ਸਵੀਕਾਰਿਆ। ਉਹਨਾਂ ਨੇ ਜਿਹੜੀ ਭਾਈਚਾਰਕ ਸਾਂਝ ਕਾਇਮ ਕਰਨ ਦਾ ਬਹੁਤ ਸਾਰੇ ਲੋਕਾਂ ਦੇ ਵਿੱਚ ਪ੍ਰਣ ਸੀਗਾ। ਪਰ ਇੱਕ ਜਿਹੜੀ ਤੁਸੀਂ ਗੱਲ ਆਖੀ ਹੈ, ਜਿਹੜਾ ਸਰਵੇਖਣ, ਇਹਨੇ ਵੀ ਮੈਨੂੰ ਬਹੁਤ ਨੁਕਸਾਨ ਪਹੁੰਚਾਇਆ, ਕਿਉਂਕਿ ਇਹ ਪਿਛਲੇ ਹਫ਼ਤੇ ਤੋਂ ਜੋ ਮੀਡੀਆ ਦੇ ਵਿੱਚ ਚੱਲ ਰਿਹਾ ਸੀ, ਲੇਬਰ ਦੀ ਹੂੰਝਾ ਫਿਰ ਜਿੱਤ ਹੋ ਜਾਣੀ ਆ, ਲੈਂਡ ਸਲਾਈਡ ਹੋ ਜਾਣੀ ਆ, ਇੱਥੇ ਚਾਰ ਸੌ ਸੀਟਾਂ ਆ ਜਾਣੀਆਂ, ਉਹ ਬਹੁਤ ਸਾਰੇ ਲੋਕੀ ਵੋਟਾਂ ਪਾਉਣ ਹੀ ਨਹੀਂ ਆਏ।
ਹੂੰ ਬਿਲਕੁਲ,
ਉਹ ਮੈਂ ਦੇਖਿਆ ਵੀ ਐਤਕੀ ਜਿਹੜਾ ਸਿਰਫ ਤਰਵੰਜਾ ਫੀਸਦੀ ਸਾਡੇ ਪੋਲਿੰਗ ਹੋਈ।
ਜਦ ਕਿ ਉਸ ਤੋਂ ਪਹਿਲਾਂ ਜ਼ਿਆਦਾ ਰਹੀ ਆ ਸਲੋ ਦੀ ਹਮੇਸ਼ਾ
ਤਾਂ ਇੱਥੇ ਹਮੇਸ਼ਾ ਪੈਂਹਠ ਸੱਤਰ ਫੀਸਦੀ ਜੋ ਹੁੰਦੀ ਆ, ਇੱਥੇ ਲੋਕ ਜਿਹੜੇ ਵੋਟ ਪਾਉਣ ਦਾ ਆਪਣਾ ਜਿਹੜਾ ਹੱਕ ਆ ਉਹਦਾ ਇਸਤੇਮਾਲ ਕਰਦੇ ਆ। ਪਰ ਐਤਕੀ ਸਿਰਫ ਜਿਹੜਾ ਤਰਵੰਜਾ ਫੀਸਦੀ ਆ, ਲੋਕਾਂ ਨੂੰ ਤਾਂ ਕਈ ਵਾਰੀ ਮੈਨੂੰ ਉਹ ਬਾਰ-ਬਾਰ ਕਹਿਣਾ ਪਿਆ, ਉਹ ਕਹਿੰਦੇ ਤੁਸੀਂ ਤਾਂ ਜਿੱਤੇ ਪਏ ਆ ਜੀ, ਜਿੱਤੇ ਪਏ ਆ। ਉਹ ਮੈਂ ਕਿਹਾ ਜਿੱਤੂੰਗਾ ਮੈਂ ਤਾਂ ਜੇ ਤੁਸੀਂ ਵੋਟਾਂ ਪਾਓਗੇ ਭਾਈ ਸਾਹਿਬ, ਜੇ ਤੁਸੀਂ ਪਲੀਜ਼ ਉੱਥੇ ਜਾ ਕੇ ਤੁਹਾਨੂੰ ਮਿਹਰ ਮਿਹਰਬਾਨੀ ਤੁਸੀਂ ਕਰੋ, ਵੋਟ ਜ਼ਰੂਰ ਪਾ ਦਿਓ। ਪਰ ਇਹ ਇਹ ਕਈ ਦਫਾ ਕੁਛ ਜਿਹੜੀਆਂ ਚੀਜ਼ਾਂ ਹੁੰਦੀਆਂ ਆ, ਜੇ ਉਹ ਸਰਵੇਖਣ ਕਈਆਂ ਦਾ ਫਾਇਦਾ ਤਾਂ ਕਈਆਂ ਦਾ ਨੁਕਸਾਨ ਹੋ ਜਾਂਦਾ।
ਕਈ ਨੁਕਸਾਨ ਵੀ ਹੋਏ।
ਸੋ ਉਹ ਆਮ ਜੇ ਬੰਦਾ ਦੇਖੂਗਾ ਉਹ ਕਹਿੰਦਾ ਅੱਛਾ ਚਲੋ ਲੇਬਰ ਨੇ ਜਿੱਤਣਾ ਆ, ਪਰ ਇਹਦਾ ਉਲਟਾ ਅਸਰ ਮੇਰੇ 'ਤੇ ਹੋਇਆ। ਤਾਂ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਵੋਟਾਂ ਸੀਗੀਆਂ ਉਹ ਭੁਗਤੀਆਂ ਹੀ ਨਹੀਂ, ਕਰਕੇ ਲੋਕੀ ਘਰ 'ਚ ਹੀ ਬੈਠੇ ਰਹੇ।
ਸਲੋ ਦੇ ਇਹੋ ਜਿਹੇ ਕਿਹੜੇ ਮਸਲੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਨਾ ਚਾਹੁੰਦੇ ਹੋ ਵੀ?
ਇਹ ਦੇਖੋ, ਸਾਨੂੰ ਜਿਹੜਾ ਪਿਛਲੇ ਚੌਦਾਂ ਸਾਲਾਂ ਤੋਂ ਨਜ਼ਰਅੰਦਾਜ਼ ਕੀਤਾ ਗਿਆ ਇਸ ਸ਼ਹਿਰ ਨੂੰ, ਕਿਉਂਕਿ ਟੋਰੀ ਜਿਹੜੀ ਸਰਕਾਰ ਸੀਗੀ ਉਹ ਕੁਛ ਜਿਹੜੇ ਆਪਣੇ ਹਲਕਿਆਂ ਦੇ ਵਿੱਚ ਜੋ ਪੂੰਜੀ ਨਿਵੇਸ਼ ਜਾਂ ਕੁਛ ਜਿਹੜੀਆਂ ਸਹੂਲਤਾਂ ਸੀ ਉੱਧਰ ਨੂੰ ਜ਼ਿਆਦਾ ਜਾ ਰਹੀਆਂ ਸੀ। ਸਾਡੇ ਜਿਹੜੇ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ, ਉਹ ਹੁਣ ਮੇਰਾ ਇਹ ਮੰਤਵ ਆ, ਚਾਹੇ ਸਾਡੇ ਸਕੂਲਾਂ ਦੇ ਲਈ ਸਪੈਸ਼ਲੀ ਜਿਹੜਾ ਸਪੈਸ਼ਲ ਐਜੂਕੇਸ਼ਨ ਨੀਡਸ ਤੇ ਡਿਸੇਬਿਲਿਟੀਜ਼, ਉਹ ਉਸ ਖੇਤਰ ਦੇ ਲਈ ਵੀ, ਤਾਂ ਇਸ ਦੇ ਨਾਲ ਨਾਲ ਜੋ ਸਾਡੇ ਜਿਹੜਾ ਡਾਕਟਰਸ ਜਿਹੜੀਆਂ ਸਰਜਰੀਜ਼ ਆ ਉਹਨਾਂ ਲਈ ਜਿਹੜਾ, ਤਾਂ ਕਿ ਇੱਥੇ ਬਹੁਤ ਸਾਰੇ ਲੋਕਾਂ ਨੂੰ ਸਾਡੇ ਐਨ ਐਚ ਐਸ ਦੀ ਵੇਟਿੰਗ ਲਿਸਟ ਵੀ ਉਹਨਾਂ ਦੇ ਜਿਹੜੇ ਆਪਰੇਸ਼ਨ ਆ, ਜੋ ਉਹਨਾਂ ਦਾ ਇਲਾਜ ਆ, ਉਹ ਬਹੁਤ ਜ਼ਿਆਦਾ ਚਿਰ ਲੱਗੀ ਜਾ ਰਿਹਾ। ਸੋ ਮੇਰੀ ਇਹ ਕੋਸ਼ਿਸ਼ ਹੋਣੀ ਆ ਵੀ ਆਪਾਂ ਦੇਖੋ ਜਿਹੜੀਆਂ ਮੁੱਢਲੀਆਂ ਜਿਹੜੀਆਂ ਸਹੂਲਤਾਂ ਆ ਇਹ ਸਹੀ ਹੋਣੀਆਂ ਚਾਹੀਦੀਆਂ। ਸੋ ਮੈਂ ਆਪਣੇ ਜਿਹੜੇ ਬਾਕੀ ਲੇਬਰ ਐਮ ਪੀਜ਼ ਦੇ ਨਾਲ ਗੱਲ ਕਰਕੇ ਆਪਾਂ ਲੇਬਰ ਸਰਕਾਰ, ਜੇ ਆਪਾਂ ਲੋਕਾਂ ਦੇ ਲਈ ਸਹੀ ਮਾਇਨਿਆਂ ਦੇ ਵਿੱਚ ਸੇਵਾ ਕਰੂੰਗੇ ਤਾਂ ਮੈਨੂੰ ਇਹ ਪੂਰਾ ਭਰੋਸਾ ਆ ਕਿ ਇਹ ਪੰਜ ਸਾਲ ਲਈ ਨਹੀਂ, ਆਪਾਂ ਘੱਟ ਤੋਂ ਘੱਟ ਦਹਾਕੇ ਲਈ ਆਪਣੀ ਸਰਕਾਰ ਚੱਲ ਸਕਦੀ ਆ, ਜੇ ਆਪਾਂ ਜਲਦ ਤੋਂ ਜਲਦ ਇਹ ਕੰਮ ਕਰਨ ਲੱਗ ਪਈਏ। ਇਹ ਇਹ ਚੀਜ਼ਾਂ ਆ ਜਿਹੜੀਆਂ ਸਕੂਲ, ਹਸਪਤਾਲ, ਸੜਕਾਂ, ਜੋ ਸਹੂਲਤਾਂ ਆ, ਇਹਨਾਂ 'ਤੇ ਸਾਨੂੰ ਆਪਣਾ ਜਿਹੜਾ ਧਿਆਨ ਕੇਂਦਰਿਤ ਕਰਨਾ ਪੈਣਾ। ਅਤੇ ਨਾਲ ਦੀ ਨਾਲ ਮੈਨੂੰ ਪਤਾ ਬਹੁਤ ਸਾਰੇ ਲੋਕਾਂ ਨੇ ਜਿਹੜੇ ਸਾਡੇ ਦੋ ਇੱਥੇ ਆਜ਼ਾਦ ਉਮੀਦਵਾਰ ਵੀ ਜਿਹੜੇ ਖੜ੍ਹ ਗਏ ਸੀ ਮੇਰੇ ਖਿਲਾਫ, ਜਿਹੜੇ ਮੇਰੀਆਂ ਜੜ੍ਹਾਂ ਪੱਟਣ ਨੂੰ ਖੜ੍ਹੇ ਸੀਗੇ, ਉਹ ਉਹਨਾਂ ਜਿਹੜਾ ਗਾਜ਼ਾ ਦਾ ਮਸਲਾ, ਇਹ ਲੋਕਾਂ 'ਚ ਜਾਇਜ਼ ਜਿਹੜਾ ਰੋਸ ਸੀਗਾ, ਉਹ ਕੁਛ ਲੋਕੀ ਬਹੁਤ ਹੀ ਚਿੰਤਤ ਸੀ ਬਹੁਤ। ਉਹ ਜੋ ਬੱਚਿਆਂ ਜੋ ਕਹਿਰ ਉੱਥੇ ਹੋ ਰਿਹਾ, ਉਹ ਅਸੀਂ ਵੀ ਚਾਹੁੰਦੇ ਸੀਗੇ ਵੀ ਉਹ ਬੰਦ ਹੋਵੇ, ਪਰ ਉਹ ਉਸ ਚੀਜ਼ ਨੂੰ ਮਸਲਾ ਬਣਾ ਕੇ ਤਾਂ ਉਹਨਾਂ ਨੇ ਆਪਣੀ ਚੋਣ ਲੜੀ। ਸੋ ਸਾਡਾ ਇਹ ਵੀ ਫਰਜ਼ ਬਣਦਾ ਕਿ ਅਸੀਂ ਲੋਕਾਂ ਦੀ ਗੱਲ ਸੁਣੀਏ। ਤਾਂ ਉੱਥੇ ਜਿਹੜਾ ਇਜ਼ਰਾਈਲ ਫਿਲਸਤੀਨ ਦਾ ਜਿਹੜਾ ਮਸਲਾ ਆ ਵੀ ਇਹਨੂੰ ਟੂ ਸਟੇਟ ਸੋਲੂਸ਼ਨ ਉੱਥੇ ਹੋਵੇ ਤਾਂ ਕਿ ਉੱਥੇ ਵੀ ਸ਼ਾਂਤੀ ਹੋਵੇ। ਦੁਨੀਆ ਜਿੱਦਾਂ ਅਸੀਂ ਤਾਂ ਚਲੋ ਲੋਚਦੇ ਹਾਂ ਵੀ ਦੁਨੀਆ ਭਰ ਦੇ ਵਿੱਚ ਸ਼ਾਂਤੀ ਹੋ, ਪਰ ਉਚੇਚੇ ਤੌਰ 'ਤੇ ਇਹ ਉੱਥੇ ਸ਼ਾਂਤੀ ਹੋਣੀ ਚਾਹੀਦੀ ਹੈ ਜੀ।
ਉੱਥੇ ਸ਼ਾਂਤੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਜਿਹੜਾ ਇੱਕ ਖਾਸ ਤੌਰ ਤੇ ਸਿੱਖਾਂ ਦਾ ਮਸਲਾ ਜਿਹੜਾ Labour Party ਕੋਲੇ ਵਾਰ-ਵਾਰ ਉਠਾਇਆ ਜਾਂਦਾ ਸੀ, ਉੱਨੀ ਸੌ ਚੁਰਾਸੀ ਦਾ ਮਸਲਾ, ਉਹਦੀ ਇਨਕੁਆਇਰੀ, ਤੇ ਨਾਲ ਦੀ ਨਾਲ ਪਿੱਛੇ ਜੇ ਇੱਕ ਇਹ ਵੀ ਗੱਲ ਚੱਲੀ ਸੀ ਕਿ ਜਲਿਆਂ ਵਾਲੇ ਬਾਗ ਦੇ ਸਾਕੇ ਦੀ ਜਿਹੜੀ ਉਹ ਮਾਫੀ ਜਿਹੜੀ ਆ ਉਹ ਸਰਕਾਰੀ ਤੌਰ ਤੇ ਜਿਹੜੀ ਉਹ ਮੰਗੀ ਜਾਵੇ।
ਜੀ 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 ਜੀ
ਇਹਨਾਂ ਮਸਲਿਆਂ ਨੂੰ ਤੁਸੀਂ ਕੀ ਦੇ ਕਿਵੇਂ ਦੇਖੋ?
ਜੀ ਦੇਖੋ, ਇਹ ਸਾਡੀ ਪਾਰਟੀ ਲੀਡਰਸ਼ਿਪ ਨੇ ਵੀ, ਚਾਹੇ ਉਹ ਸਰ ਕੀਅਰ ਸਟਾਰਮਰ ਨੇ ਵੀ, ਇਹ ਇਹ ਸਿਰਫ ਇਹ Tanmanjeet Singh Dhesi ਨਹੀਂ ਕਹਿ ਰਿਹਾ, ਇਹ ਸਾਡੀ Labour Party ਦੀ ਲੀਡਰਸ਼ਿਪ ਵੀ ਕਹੀ ਸੀ ਵੀ ਲੇਬਰ ਦੀ ਸਰਕਾਰ ਆਉਂਦੀ ਆ ਅਤੇ ਅਸੀਂ ਉਸ ਉੱਨੀ ਸੌ ਚੁਰਾਸੀ ਦਾ ਜੋ ਜੋ ਹੋਇਆ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਕਿਸ ਹੱਦ ਤੱਕ ਸ਼ਮੂਲੀਅਤ ਸੀ ਮਾਰਗਰਟ ਥੈਚਰ ਦੀ ਸਰਕਾਰ ਦੀ, ਉਹ ਉਹ 'ਤੇ ਅਸੀਂ ਇਨਕੁਆਇਰੀ ਜ਼ਰੂਰ ਬਿਠਾਉਂਗੇ ਵੀ ਤਾਂ ਕਿ ਸੱਚ ਦਾ ਪਤਾ ਲੱਗੇ। ਤਾਂ ਮੈਨੂੰ ਇਸ ਗੱਲ ਦੀ ਵੀ ਬਹੁਤ ਖੁਸ਼ੀ ਆ ਵੀ ਇਹ ਸਾਡੀ ਸਰਕਾਰ ਇਹ ਕਰੂਗੀ। ਪਰ ਹੁਣ ਇਕੱਲੇ ਸਾਡੇ ਦੋ ਸਿੱਖ ਐਮ ਪੀ ਨੇਗੇ, ਹੁਣ ਬਾਕੀ ਵੀ ਰਲ ਮਿਲ ਕੇ ਹੁਣ ਐਤਕੀ ਕਈ ਜਿਹੜੇ ਸਿੱਖ ਚਿਹਰੇ Labour Party ਦੇ ਵਜੋਂ ਉੱਭਰ ਕੇ ਆਏ ਨੇ, ਮੈਨੂੰ ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਆ। ਤਾਂ ਮੈਨੂੰ ਪੂਰੀ ਆਸ ਆ ਕਿ ਉਹ ਵੀ ਸਾਡੇ ਨਾਲ ਰਲ ਮਿਲ ਕੇ ਇਸ ਜਿਹੜੀ ਇਹ ਮੰਗ ਨੂੰ ਹਕੀਕਤ ਦੇ ਵਿੱਚ ਤਬਦੀਲ ਕਰਨ ਦੇ ਵਿੱਚ ਜੋ ਬਹੁਤ ਸਹਾਇਕ ਹੋਣਗੇ। ਤਾਂ ਮੈਨੂੰ ਪਤਾ ਇਹ ਸਿਰਫ ਦੇਖੋ ਇਹ ਸਿਰਫ ਸਿੱਖਾਂ ਦੀ ਮੰਗ ਨਹੀਂ, ਇਹ ਦੇਖੋ ਇਨਸਾਫ ਦੀ ਮੰਗ ਆ, ਤਾਂ ਕਿ ਇੱਥੇ ਬਰਤਾਨਵੀ ਨਾਗਰਿਕਾਂ ਨੂੰ ਪਤਾ ਲੱਗੇ ਵੀ ਉਹਨਾਂ ਦੀ ਜਿਹੜੀ ਉਨ ਜੋ ਯੂਕੇ ਦੀ ਉੱਨੀ ਸੌ ਚੁਰਾਸੀ ਦੀ ਸਰਕਾਰ ਸੀ, ਉਹਨਾਂ ਦੇ ਨਾਂ 'ਤੇ ਉੱਥੇ ਕੀ ਕੁਛ ਕਰ ਰਹੀ ਸੀ। ਸੋ ਮੈਨੂੰ ਪਤਾ ਆ, ਚਾਹੇ ਉਹ ਸਿੱਖ ਆ, ਗੈਰ ਸਿੱਖ ਆ, ਬਹੁਤ ਸਾਰੇ ਜਿਹੜੇ ਚਾਹੇ ਉਹ ਆਪਣੇ ਈਸਾਈ ਆ, ਚਾਹੇ ਮੁਸਲਿਮ ਆ, ਹਿੰਦੂ ਆ, ਬਹੁਤ ਸਾਰਿਆਂ ਨੇ ਰਲ ਮਿਲ ਕੇ ਇਸ ਮੰਗ 'ਤੇ ਜ਼ੋਰ ਪਾਇਆ ਸੀਗਾ। ਅਤੇ ਚਾਹੇ ਆਪਣੇ ਇੱਥੇ ਪ੍ਰੀਤ ਕੌਰ ਗਿੱਲ ਹੋਣੀ ਆ, ਸੀਮਾ ਮਲਹੋਤਰਾ ਨੇ, ਵਰਿੰਦਰ ਸ਼ਰਮਾ, ਉਹ ਜਿਹੜੇ ਐਮ ਪੀ ਪਿਛਲੇ ਕਈ ਸਾਲਾਂ ਤੋਂ ਆ, ਉਹ ਸਾਰੇ ਅਸੀਂ ਰਲ ਮਿਲ ਕੇ ਜੋ ਕੰਮ ਕਰ ਰਹੇ ਸੀ। ਤਾਂ ਹੁਣ ਮੈਨੂੰ ਆਸ ਆ ਕਿ ਹੋਰ ਜਿਹੜਾ ਗਿਣਤੀ ਵਧਣ ਦੇ ਨਾਲ ਤਾਂ ਉਹ ਜ਼ਰੂਰ ਇਹਨਾਂ ਮਸਲਿਆਂ ਨੂੰ ਹੋਰ ਗੰਭੀਰਤਾ ਦੇ ਨਾਲ ਲਿਆ ਜਾਵੇਗਾ।
ਬਹੁਤ ਬਹੁਤ ਧੰਨਵਾਦ ਜੀ, ਇੱਕ ਵਾਰ ਫੇਰ ਸ਼ੁਭ ਕਾਮਨਾਵਾਂ ਤੇ ਵਾਹਿਗੁਰੂ ਕਰੇ ਕਿ ਤੁਸੀਂ ਇਹ ਜਿਹੜੇ ਅਗ ਸਾਲ ਤੁਹਾਨੂੰ ਲੋਕਾਂ ਨੇ ਦਿੱਤੇ ਆ ਕਿ ਤੁਸੀਂ ਸਾਡੀ ਸੇਵਾ ਕਰੋ, ਤੇ ਉਹ ਤਾਂ ਪੂਰੀ ਤਨਦੇਹੀ ਦੇ ਨਾਲ ਤੇ ਜਿਹੜੇ ਉਹ ਮਨ ਲਾ ਕੇ ਜਿਹੜਾ ਉਹ ਕਰੋ।
ਜੀ।
ਤੇ ਸ਼ੁਭ ਕਾਮਨਾਵਾਂ ਇੱਕ ਵਾਰ ਫਿਰ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ,
ਇੱਕ ਵਾਰ ਫਿਰ Ajit Web T V ਵੱਲੋਂ ਬਹੁਤ ਬਹੁਤ ਵਧਾਈ।
ਬਹੁਤ ਬਹੁਤ ਜੀ ਮਿਹਰਬਾਨੀ ਅਜੀਤ ਤੁਹਾਡਾ ਤਾਂ Ajit Web T V ਦਾ ਵੀ।
Thank you very much.
ਸਾਡੇ ਨਾਲ ਨੇ ਸ਼੍ਰੀ ਗੁਰੂ ਸਿੰਘ ਸਭਾ ਸਲੋਹ ਦੀ ਪ੍ਰਬੰਧਕ ਕਮੇਟੀ ਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਅ, ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਤੁਹਾਡੇ ਹਲਕੇ ਤੋਂ ਐਮਪੀ Tanmanjeet Singh Dhesi ਨੇ ਇੱਕ ਵਾਰ ਫਿਰ ਇਤਿਹਾਸ ਰਚਿਆ ਤੇ ਕੀ ਕਹੋਗੇ ਤੁਸੀਂ ਇਸ ਜਿੱਤ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਮਨਪ੍ਰੀਤ ਜੀ, ਇਸ ਸਮੇਂ ਜਿਹੜੀ ਐਸੀ ਜਿੱਤ ਆ ਨਾ ਐਤਕੀ, ਇਹ ਇੱਕ ਕਿਸਮ ਦੀ ਹਿਸਟੋਰੀਕਲ ਜਿੱਤ ਹੈ। ਪਹਿਲਾਂ ਵੀ Tanmanjeet Singh ਦੋ ਵਾਰੀ ਇਲੈਕਸ਼ਨ ਜਿੱਤੇ, ਉਹ it wasn't that difficult, to be honest. ਹਾਂਜੀ, ਐਤਕੀ ਦੀ ਖਾਸ ਸੀਗੀ ਕਿਉਂਕਿ ਮੈਂ ਬਾਹਲਾ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਸਾਰਿਆਂ ਨੂੰ ਪਤਾ ਹੀ, ਇਹਨਾਂ ਦੇ ਨਾਲ ਹੀ ਸੱਤ ਸਾਲ ਬੰਦਾ ਕੰਮ ਕਰਦਾ ਰਿਹਾ, ਉਹ ਇਹਨਾਂ ਦੇ ਅਗੇਂਸਟ ਖੜ੍ਹਾ ਹੋਇਆ। ਗਾਜ਼ਾ ਦਾ ਇਸ਼ੂ ਉਠਾ ਕੇ ਉਹਨਾਂ ਨੇ ਸਾਰੀ ਕਮਿਊਨਿਟੀ ਜਿਹੜੀ ਜਿਹੜੀ ਪੈਂਤੀ ਪਰਸੈਂਟ ਆ ਸੀ, ਬਾਰਾਂ ਪਰਸੈਂਟ, ਉਹ ਤੋੜਨ ਦੀ ਕੋਸ਼ਿਸ਼ ਕੀਤੀ। ਪਰ ਵੀ ਉਹ ਸਾਰਾ ਕੁਛ ਦੇ ਬਾਵਜੂਦ ਇਹਨਾਂ ਦੇ ਕੰਮਾਂ ਨੂੰ ਦੇਖ ਕੇ ਬਹੁਤ ਸਾਰੇ ਦੂਸਰੀ ਕਮਿਊਨਿਟੀ ਦੇ ਲੋਕਾਂ ਨੇ ਵੀ, ਆਪਾਂ ਤਾਂ ਪਾਉਣੀਆਂ ਸੀ ਵੋਟਾਂ, ਬੀਇੰਗ ਏ ਸਿੱਖ ਜਾਂ ਸਿੱਖ ਮਸਲੇ ਉਹ ਪਾਰਲੀਮੈਂਟ ਹਾਊਸ ਵਿੱਚ ਉਠਾਉਂਦੇ ਰਿਹਾ ਕਰਕੇ ਵੀ, ਅਤੇ ਜਿਹੜੇ ਦੂਸਰੀ ਕਮਿਊਨਿਟੀ 'ਤੇ ਇਹਨਾਂ ਨੇ ਗਾਜ਼ਾ ਦੇ ਮਸਲੇ 'ਤੇ ਵੀ ਇਹਨਾਂ ਨੇ ਉੱਥੇ ਇਜ਼ਰਾਈਲ ਦੀ ਸੀਜ਼ ਫਾਇਰ ਬਹੁਤ ਵਾਰੀ ਕਿਹਾ, ਕਸ਼ਮੀਰ ਦੇ ਵਾਸਤੇ ਵੀ ਬਹੁਤ ਵਾਰੀ ਬੋਲੇ। So is only one M P ਮੈਂ ਜਿਹੜਾ ਏਸ਼ੀਅਨ 'ਚੋਂ ਦੇਖਦਾ ਨਾ, ਬਹੁਤ ਜ਼ਿਆਦਾ ਹਰ ਮਸਲੇ 'ਤੇ ਉੱਥੇ ਬੋਲਦੇ ਰਹੇ। ਸੋ ਇਸ ਕਰਕੇ ਫਿਰ ਵੀ ਜਿੱਤ ਬਹੁਤ ਮੁਸ਼ਕਿਲ ਸੀ, ਪਰ ਮਹਾਰਾਜ ਨੇ ਕਿਰਪਾ ਕੀਤੀ, ਇਹ ਕਾਫੀ ਵੋਟਾਂ 'ਤੇ ਜਿੱਤੇ ਆ। ਦੂਜੀ ਕਮਿਊਨਿਟੀ ਸਾਰਿਆਂ ਰਲ ਕੇ ਇਹਨਾਂ ਦੀ, ਅਸੀਂ ਇਨਕਲੂਡਿੰਗ ਅਸ, ਅਸੀਂ ਇਹਨਾਂ ਦੇ ਨਾਲ ਸੀਗੇ, ਜਿੱਤ ਹੋਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦਾ, ਅੱਜ ਸ਼ੁਕਰਾਨਾ ਕਰਨ ਆਏ ਹਾਂ। ਸਾਰਿਆਂ ਤੋਂ ਵੱਡਾ ਸ਼ੁਕਰਾਨਾ ਤਾਂ ਉਹਨਾਂ ਦਾ ਹੀ ਆ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਜਿੱਤ ਪ੍ਰਾਪਤ ਹੋਈ ਆ। ਅਤੇ ਸਿੰਘ ਸਭਾ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਅਤੇ ਇਹਨਾਂ ਨੇ ਬਹੁਤ ਜਿੱਥੇ ਵੱਡਾ ਸਾਥ ਦਿੱਤਾ ਅਤੇ ਉੱਥੇ ਜਿਹੜੇ ਸਾਰੇ ਭਾਈਚਾਰਿਆਂ ਨੂੰ ਇਕੱਠੇ ਰੱਖਣ ਲਈ ਇਹਨਾਂ ਨੇ ਬਹੁਤ ਰੋਲ ਵਧੀਆ ਅਦਾ ਕੀਤਾ। ਸਿੱਖ ਦਾ ਫਰਜ਼ ਵੀ ਇਹ ਹੀ ਆ, ਗਾਂਹ ਲਈ ਵੀ ਸਾਡੀ ਤੇ ਬੇਨਤੀ ਇਹ ਹੀ ਆ ਵੀ ਸਾਰਿਆਂ ਦੀ ਵੀ ਜਿਸ ਤਰ੍ਹਾਂ ਅੱਗੇ ਸਲੋਹ ਵਾਸੀ ਸਾਰੇ ਰਹਿੰਦੇ ਇਕੱਠੇ ਹੋ ਕੇ ਭਾਈਚਾਰਾ, ਇੱਦਾਂ ਹੀ ਇਕੱਠੇ ਰਹਿ ਕੇ ਰਹੀਏ ਅਤੇ ਸਾਨੂੰ ਬਹੁਤ ਖੁਸ਼ੀ ਆ। ਅਤੇ ਕਿਉਂਕਿ ਤਨਮਨਜੀਤ ਹੁਣੇ ਵੀ ਜਦੋਂ ਇੱਥੇ ਜਿੱਤ ਕੇ ਜਦੋਂ ਉੱਥੇ ਪੰਜਾਬ 'ਚ ਵੀ ਜਾਂਦੇ ਆ ਅਤੇ ਉੱਥੇ ਵੀ ਇਹਨਾਂ ਨੇ ਪਿੰਡ ਜਾਣਾ, ਇਲਾਕੇ 'ਚ ਜਾਣਾ ਅਤੇ ਉੱਥੇ ਵਿਚਰਦੇ ਰਹੇ। ਸਾਡਾ ਤਾਂ ਫਿਰ ਫਰਜ਼ ਹੀ ਬਣਦਾ ਬਜ਼ੁਰਗਾਂ ਦਾ, ਘਰ ਵਾਲਿਆਂ ਦਾ, ਅਤੇ ਮੈਂ ਤਾਂ ਇੱਥੇ ਸਲੋਹ ਵਾਸੀਆਂ ਦਾ, ਸਲੋਹ ਵਾਸੀਆਂ ਨੇ ਪਹਿਲਾਂ ਜੇ ਇੱਥੋਂ ਯੂਰਪ 'ਚੋਂ ਪਹਿਲਾਂ ਸਿੱਖ ਭੇਜਿਆ, ਇਹ ਵੀ ਸਲੋਹ ਵਾਸੀਆਂ ਨੂੰ ਜਾਂਦਾ ਅਤੇ ਸਾਰੀ ਦੁਨੀਆ 'ਚੋਂ ਸਾਡੇ 'ਤੇ ਵੀ ਉਹ ਬਹੁਤ ਕਹਿੰਦੇ ਰਹਿੰਦੇ ਆ ਵੀ ਇਹ ਸਾਰੇ ਸਲੋਹ ਦੀ ਸੰਗਤ ਦਾ ਹੀ ਆਸ਼ੀਰਵਾਦ ਆ ਜੇ ਉਹਨਾਂ ਨੇ ਇੱਥੋਂ ਪਹਿਲਾਂ ਸਿੱਖ ਬਰਤਾਨੀਆ 'ਚ ਭੇਜਿਆ। ਅਤੇ ਅਸੀਂ ਗੁਰੂ ਮਹਾਰਾਜ ਦਾ ਅਤੇ ਸੰਗਤ ਤੋਂ ਇਹੀ ਚਾਹੁੰਦੇ ਹਾਂ ਵੀ ਇਹ ਬੱਚੇ ਨੂੰ ਜੇ ਇਹਨਾਂ ਨੇ ਆਸ਼ੀਰਵਾਦ ਦਿੱਤਾ ਅਤੇ ਇਸ ਯੋਗ ਬਣ ਸਕੇ ਤਾਂ ਅੱਗੇ ਅੱਗੇ ਕੰਮ ਕਰਦਾ ਰਹੇ। ਬਹੁਤ ਬਹੁਤ ਸਾਰਿਆਂ ਦਾ ਫੇਰ ਧੰਨਵਾਦ।
ਬਹੁਤ ਬਹੁਤ ਧੰਨਵਾਦ। ਤੁਹਾਡਾ ਨਾਂ ਕੀ ਹੈ, ਸਭ ਤੋਂ ਪਹਿਲਾਂ ਦੱਸੋ।
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ।
ਕੋਮਲ, ਕ- ਤੁਸੀਂ ਵੀ ਇਸ ਵਾਰ ਵੋਟ ਪਾਈ ਹੈ?
ਹਾਂਜੀ, ਮੇਰੀ ਪੋਸਟਲ ਵੋਟ ਸੀਗੀ।
ਪੋਸਟਲ ਵੋਟ ਸੀਗੀ।
ਹਾਂਜੀ।
ਤੇ ਕਿਸ ਤਰ੍ਹਾਂ ਲੱਗਿਆ ਤੁਸੀਂ ਜਦੋਂ ਐਰਕੀ ਹੁਣ ਦੇਖਿਆ ਕਿ ਤੁਹਾਡੇ ਹਲਕੇ ਦੇ ਵਿੱਚੋਂ ਇੱਕ ਦਸਤਾਰਧਾਰੀ ਸਿੱਖ ਤੀਜੀ ਵਾਰ ਸੰਸਦ ਦਾ ਮੈਂਬਰ ਬਣਿਆ, ਤੇ ਕਿਸ ਤਰ੍ਹਾਂ ਮਹਿਸੂਸ ਕਰਦੇ?
ਹਾਂਜੀ। ਐਕਚੁਅਲੀ ਮੈਨੂੰ ਹਜੇ ਜਸਟ ਵਨ ਈਅਰ ਹੋਇਆ ਇੱਥੇ ਆਇਆਂ ਨੂੰ ਯੂਕੇ ਵਿੱਚ, ਐਂਡ ਤੈਨ ਭਾਜੀ ਹੁਣੀ ਕਾਫੀ ਸਪੋਰਟਿਵ ਨੇ, specially for international students. International student ਦੇ ਹੋਣ ਦੇ ਨਾਤੇ ਲਾਈਕ ਅਸੀਂ ਬਹੁਤ ਕੁਛ ਸਟਰਗਲ ਫੇਸ ਕੀਤਾ। ਈਵਨ ਗੁਰਦੁਆਰਾ ਪ੍ਰਮ ਪ੍ਰਬੰਧਕ ਕਮੇਟੀ ਨੇ ਸਾਡੀ ਬਹੁਤ ਹੈਲਪ ਕੀਤੀ ਸੀ ਐਂਡ ਤੈਨ ਅਤੇ ਸੀ ਵੀ ਸਾਡਾ ਬਹੁਤ ਹੈਲਪ ਕਰਦੇ ਰਹੇ। ਐਂਡ ਸਭ ਤੋਂ ਵੱਡਾ ਮਤਲਬ ਉਹਨਾਂ ਨੂੰ ਸਪੋਰਟ ਕਰਨ ਦਾ ਇਹ ਸੀਗਾ ਕਿ ਉਹਨਾਂ ਨੇ ਇੰਟਰਨੈਸ਼ਨਲ ਲੈਵਲ ਵਿੱਚ ਪਾਰਲੀਮੈਂਟ ਵਿੱਚ ਇੱਕ ਇੰਡੀਅਨ ਲਾਈਕ ਇਸ਼ੂਜ਼ ਜਿਹੜੇ ਪ੍ਰੈਜੈਂਟ ਕੀਤੇ, ਉਹ ਸਭ ਤੋਂ ਬੈਸਟ ਸੀਗੇ। ਸੋ ਬੀਇੰਗ ਲਾਈਕ ਮੈਂ ਇੱਕ ਫਾਰਮਰ ਦੀ ਡੋਟਰ ਹਾਂ, ਸੋ ਇਹਨਾਂ ਨੇ ਫਾਰਮਰਸ ਬਾਰੇ ਵੀ ਦੱਸਿਆ ਉੱਥੇ, ਇੰਟਰਨੈਸ਼ਨਲ ਇੰਸਟੀਟਿਊਸ਼ਨ ਮੀਨਸ ਕਨਸਟੀਟਿਊਸ਼ਨ ਵਿੱਚ ਆਪਣੇ ਮੁ ਮੁੱਦੇ ਰੱਖੇ। ਸੋ ਇਸ ਲਈ ਇਹਨਾਂ ਨੂੰ ਸਪੋਰਟ ਕਰਨਾ ਤਾਂ ਬਣਦਾ ਹੀ ਸੀਗਾ।
ਹਰਭਜਨ ਸਿੰਘ ਜੀ, ਤੁਸੀਂ ਕਿਵੇਂ ਦੇਖਦੇ ਹੋ ਤਨਮਨਜੀਤ ਦੀ ਤੀਜੀ ਵਾਰ ਇਸ ਜਿੱਤ ਨੂੰ?
ਹਾਂਜੀ, ਉਹ ਐਤਕੀ ਕਾਫੀ ਜ਼ਿਆਦਾ ਚੈਲੰਜ ਸੀਗਾ ਅਤੇ ਕਾਫੀ ਤੀਜੀ ਵਾਰੀ ਅਤੇ ਥੋੜ੍ਹਾ ਇਸ਼ੂ ਜਿਹੜੇ ਹੋ ਗਏ ਸੀਗੇ ਨਾ ਵੀ ਵੋਟਾਂ ਲੈ ਕੇ ਆਜ਼ਾਦ ਜਿਹੜਾ ਬੰਦਾ ਖੜ੍ਹਾ ਹੋਇਆ ਸੀਗਾ, ਅਤੇ ਫਿਰ ਵੀ ਗੁਰੂ ਘਰ ਨੇ ਇੱਥੇ ਅਸੀਂ ਗੁਰੂ ਗੁਰਦੁਆਰਾ ਕਮੇਟੀ ਵਿੱਚ ਇੱਕ ਮੈਂਬਰ ਵੀ ਹਾਂ ਅਤੇ ਕਾਫੀ ਗੁਰਦੁਆਰੇ ਨੇ ਕਾਫੀ ਸਾਥ ਦਿੱਤਾ ਵਾ। ਬਹੁਤ ਵੱਡੇ ਪੱਧਰ 'ਤੇ ਇੰਨਾ ਲੱਗਦਾ ਨਹੀਂ ਵੀ ਇੰਨੀ ਲੀਡ ਲੈ ਜਾਵਾਂਗੇ, ਤਾਂ ਕਾਫੀ ਲਗਿਆ ਫਿਰ ਵੀ, ਅਤੇ ਸਾਰਿਆਂ ਦਾ ਬਹੁਤ ਵਧੀਆ ਹੋਇਆ ਲੱਗਾ ਵਾ ਅਤੇ ਤੁਹਾਡਾ ਵੀ ਬਹੁਤ ਸ਼ੁਕਰੀਆ ਜੀ, ਤੁਸੀਂ ਆਏ ਅੱਜ, ਹੈ ਨਾ।
Thank you very thank you.
Thank you ਜੀ। Okay ਜੀ, ਵਾਹਿਗੁਰੂ ਖਾਲਸਾ ਫਤਿਹ।
ਵੀ ਖਾਲਸਾ, ਵਾਹਿਗੁਰੂ ਫਤਿਹ। ਅ, ਇਹ ਸਨ ਸ੍ਰੀ ਗੁਰੂ ਸਿੰਘ ਸਭਾ ਸਲੋਹ ਦੇ ਪ੍ਰਬੰਧਕ ਕਮੇਟੀ ਦੇ ਮੈਂਬਰ, ਜਿਨ੍ਹਾਂ ਨਾਲ ਕਰ ਰਹੇ ਸੀ ਗੱਲਬਾਤ।